दीवार के अंदर का।
पार्क में।
ਇੱਕ ਹੀ ਹੈ ਇਹ, ਇੱਕ ਜਣਾ ਹੀ ਹੈ। ਇੱਕ ਮੈਨੂੰ ਲੱਗਦਾ ਅੰਦਰ ਜਾ ਤਾਂ ਗਿਆ ਚਲੋ।
ਉਹ ਲੈ ਕੇ ਆ ਰਿਹਾ ਕੁਛ ਹੱਥ 'ਚ।
ਰੋਡ ਲੈ ਕੇ ਆਇਆ, ਰੋਡ।
ਰੋਡ।
ਅੱਛਾ, ਰੋਡ ਹੈ।
ਆ ਜਾਓ।
ਇਹ ਇੱਥੇ ਪੂਰਾ ਚਾਂਦੀ ਦਾ ਛੱਤਰ ਸੀਗਾ ਉੱਪਰ, ਪੂਰਾ ਪੂਰਾ ਚਾਂਦੀ ਨਾਲ ਪੂਰਾ ਨੀਚੇ ਵੀ ਉੱਪਰ ਵੀ ਸਾਰਾ ਕੀਤਾ ਗਿਆ ਸੀਗਾ। ਉੱਪਰ ਚਾਂਦੀ ਦਾ ਛੱਤਰ ਸੀਗਾ ਤੇ ਇਹ ਪੂਰਾ ਪਿੰਡੀ ਦੇ ਉੱਪਰ ਚਾਂਦੀ ਦਾ ਚੜਾਇਆ ਹੋਇਆ ਸੀਗਾ ਤੇ ਨੀਚੇ ਵੀ ਸੀਗਾ। ਉਹ ਪੂਰੀ ਤਰ੍ਹਾਂ ਦੇਖੋ, ਇੱਥੋਂ ਖੰਡਿਤ ਵੀ ਕਰ ਗਏ ਨੇ। ਆ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਸ ਜਿਹਨੇ ਵੀ ਇਹ ਕੀਤਾ ਹੈ, ਉਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪੂਰਾ ਹੀ ਕਮ ਸੇ ਕਮ 2-2.5 ਘੰਟੇ ਉਹ ਅੰਦਰ ਰਹਿ ਕੇ ਉਹਨਾਂ ਨੇ ਇਹ ਪੂਰਾ ਇਹਨੂੰ ਕੀਤਾ ਗਿਆ ਕੰਮ।
ਮੈਂ ਸਮਝਦਾ ਕਿ ਜਿੱਥੇ ਕਿ ਨਵ ਵਰਸ਼ ਹੈ, ਲੇਕਿਨ ਉਹਦੇ ਨਾਲ ਨਾਲ ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਕਿ ਸਾਡੇ ਸਮੁੱਚੇ ਸਮਾਜ ਦੇ ਅੱਗੇ, ਸਨਾਤਨ ਧਰਮ ਦੇ ਅੱਗੇ ਜਿਹੜੀ ਅੱਜ ਇਹ ਆਈ ਹੈ। ਮੈਂ ਸਮਝਦਾ ਕਿ ਅੱਜ ਸਾਰੇ ਸਨਾਤਨੀਆਂ ਦਾ ਜਿਹੜਾ ਸਿਰ ਹੈ, ਉਹ ਸ਼ਰਮ ਦੇ ਨਾਲ ਝੁਕ ਚੁੱਕਿਆ ਹੋਇਆ ਹੈ, ਕਿਉਂਕਿ ਅੱਜ ਬੀਆਰਐਸ ਨਗਰ ਦੇ ਵਿੱਚ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਜਿਹੜੀ ਕਿ ਇਹ ਬੜੀ ਵੱਡੀ ਮੰਦਭਾਗੀ ਘਟਨਾ ਹੋਈ ਹੈ ਅੱਜ ਸਵੇਰੇ, ਜਿੱਥੇ ਕਿ ਇੱਕ ਚੋਰੀ ਨੂੰ ਬਹੁਤ ਵੱਡਾ ਅੰਜਾਮ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਅੱਜ ਇਹ ਪ੍ਰਾਚੀਨ ਮੰਦਿਰ ਦੇ ਵਿੱਚ ਕਿਤੇ ਮਹਾਰਾਣੀ ਦੇ ਦਰਬਾਰ, ਜਿਹੜੀ ਕਿ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੀ ਮਠੀ ਹੈ, ਉਹਨੂੰ ਵੀ ਖੰਡਿਤ ਕਰ ਦਿੱਤਾ ਗਿਆ। ਉੱਥੋਂ ਦੇ ਨਾਲ ਮਹਾਰਾਣੀ ਦਰਬਾਰ ਚੋਂ ਹੋਰ ਕਈ ਗਹਿਣੇ ਜਾਂ ਕੁਝ ਜਿਹੜੀਆਂ ਛਤਰ ਸੀ, ਉਹ ਵੀ ਚੋਰੀ ਕੀਤਾ ਗਿਆ। ਔਰ ਸ਼ਿਵਲਿੰਗ ਦੇ ਉੱਪਰੋਂ, ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਦੇ ਉੱਪਰ ਜਿਹੜਾ ਚਾਂਦੀ ਦਾ ਹੈ, ਉਹਨੂੰ ਕਿਸ ਤਰ੍ਹਾਂ ਤਾੜ-ਤਾੜ ਕਰਕੇ ਲੈ ਕੇ ਗਿਆ। ਔਰ ਸਾਨੂੰ ਵੱਡੀ ਗੱਲ ਜਿਹੜੇ ਕਿ ਮੇਰੇ ਇੱਥੇ ਸਨਾਤਨ ਧਰਮ ਪ੍ਰੇਮੀ ਜਿਵੇਂ ਦੱਸ ਰਹੇ ਨੇ ਕਿ ਸ਼ੂਜ਼ ਪਾ ਕੇ ਮਹਾਰਾਣੀ ਦਰਬਾਰ ਦੇ ਉੱਪਰ ਚੜ੍ਹਨਾ, ਬੇਅਦਬੀ ਕਰਨੀ, ਮੈਂ ਸਮਝਦਾ ਕਿ ਜਿਹੜੇ ਬੇਅਦਬੀ ਦਾ ਜਿਹੜਾ ਵਰਡ ਹੈ ਨਾ, ਉਹ ਸਨਾਤਨ ਧਰਮ ਵਾਸਤੇ ਬਹੁਤ ਵੱਡੀ ਇੱਕ ਕਲੰਕਿਤ ਹੈ। ਔਰ ਸਾਰਾ ਲੁਧਿਆਣੇ ਦੇ ਜਿਹੜੇ ਕਿ ਇੱਥੇ ਅੱਜ ਇੱਥੇ ਪਹੁੰਚੇ ਹੈ, ਸਭ ਦਾ ਹੀ ਇੱਕੋ ਹੀ ਇੱਕ ਇਹੀ ਪ੍ਰਯਾਸ ਹੈ ਕਿ ਇਸ ਬੇਅਦਬੀ ਕਰਨ ਵਾਲੇ ਜਿੰਨੇ ਵੀ ਨੇ, ਉਹਨਾਂ ਨੂੰ ਨਾ ਤਾਂ ਬਖਸ਼ਿਆ ਜਾਏਗਾ ਤੇ ਨਾ ਹੀ ਉਹਨਾਂ ਨੂੰ ਛੱਡਿਆ ਜਾਏਗਾ। ਔਰ ਪ੍ਰਸ਼ਾਸਨ ਦੇ ਅੱਗੇ ਇੱਕੋ ਹੀ ਇੱਕ ਸਾਡੀ ਮੰਗ ਹੈ ਕਿ ਜਲਦੀ ਤੋਂ ਜਲਦੀ ਜਾ ਕੇ ਇਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਫੜਿਆ ਜਾ ਸਕੇ ਔਰ ਉਹਨਾਂ ਦੇ ਨਾਲ ਕੀਤੀ ਗਈ ਜਿਹੜੀ ਇਹ ਸਾਡੀ ਸਨਾਤਨ ਧਰਮ ਨੂੰ ਇੱਕ ਕਲੰਕਿਤ ਕੀਤਾ ਗਿਆ, ਉਹਦੇ ਉੱਪਰ ਵੀ ਜਿਹੜਾ ਅੰਕੁਸ਼ ਲਗਾਇਆ ਜਾਏਗਾ। ਔਰ ਅੱਜ ਇਹ ਅਸੀਂ ਪ੍ਰੈਸ ਦੇ ਮੂਹਰੇ ਜਿੰਨੇ ਕਿ ਸਨਾਤਨ ਧਰਮੀ ਸਾਰੇ ਇਕੱਠੇ ਹੋਏ ਹਾਂ, ਸਾਡਾ ਇੱਕੋ ਹੀ ਟੀਚਾ ਹੈ ਕਿ ਬੇਅਦਬੀ ਕਰਨ ਵਾਲਿਆਂ ਨੂੰ ਫੜਿਆ ਜਾਵੇ। ਲੇਕਿਨ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜੇ ਪ੍ਰਸ਼ਾਸਨ ਇਸ ਵਿੱਚ ਕੋਈ ਢਿੱਲ ਵਰਤੇਗਾ ਤਾਂ ਸਨਾਤਨ ਧਰਮ ਦੇ ਜਿੰਨੇ ਵੀ ਅਨੁਯਾਈ ਨੇ, ਉਹ ਢਿੱਲ ਨਹੀਂ ਵਰਤਣਗੇ। ਅੱਗੇ ਆ ਕੇ ਇਸ ਦਾ ਜਿਹੜਾ ਸਮਰਥਨ ਨਹੀਂ ਹੈ, ਅਸੀਂ ਅੱਗੇ ਆ ਕੇ ਕਿਤੇ ਨਾ ਕਿਤੇ ਇਹਦਾ ਆਕਰੋਸ਼ ਵੀ ਕਰਾਂਗੇ।
तकरीबन रात के 1:30 बजे जो कैमरे में आया, कैमरे लगे हुए मंदिर में, 1:30 बजे के करीब दो बंदे नकाबपोश बंदे थे, पूरा मुंह ढका हुआ था और हाथ में रॉड थी। ये पिछला गेट है, वो गेट का ताला तोड़ करके अंदर बढ़े और शीतला माता की पिंडी के ऊपर तकरीबन 19 किलो चांदी का कवर चढ़ा हुआ था, कलश चढ़ा हुआ था, वो ले गए तोड़ के, कटर से काट के। और उन शिवलिंग के ऊपर चांदी का पत्थर चढ़ा हुआ था पूरा और शिव जी के, गणेश जी के, कार्तिकेय जी के और माता पार्वती जी के चांदी के मुकुट बन लगे हुए थे, वो ले गए। और माता जी की, दुर्गा जी की सोने की नथ थी, तकरीबन 1-1.5 तोले की होगी, वो ले गए।
ਸੁਬਾਹ 5:30 ਵਜੇ, 5 ਵਜੇ ਪੰਡਤ ਜੀ ਉੱਠੇ ਆ, ਉਦੋਂ ਉਹਨਾਂ ਨੇ ਦੇਖਿਆ ਵੀ ਮੰਦਿਰ ਦੇ ਗੇਟ ਖੁੱਲ੍ਹੇ ਹੋਏ ਸੀਗੇ ਅਤੇ ਸਾਰੇ ਦਰਬਾਰ ਚੈੱਕ ਕੀਤੇ, ਉੱਥੇ ਚੋਰੀ ਹੋਈ ਹੋਈ ਸੀਗੀ। ਸਾਰੇ ਜਿੰਨੇ ਮੁਕਟ ਹੈਗੇ ਸੀਗੇ ਚਾਂਦੀ ਦੇ, ਸਾਰੇ ਮੁਕਟ ਉਤਾਰ ਲਏ ਗਏ ਅਤੇ ਉੱਪਰ ਸ਼ੀਤਲਾ ਮਾਤਾ ਜੀ ਦੀ ਪਿੰਡੀ ਦੇ ਉੱਪਰ ਜਿੰਨੀ ਚਾਂਦੀ ਚੜ੍ਹੀ ਹੋਈ ਸੀਗੀ, ਉਹਦੇ ਉੱਤੇ ਬਹੁਤ ਜ਼ਿਆਦਾ ਚਾਂਦੀ ਚੜ੍ਹਦੀ ਹੈ, ਉਹਦੇ ਉੱਪਰ ਸ਼ੂਜ਼ ਲੈ ਕੇ ਚੜ੍ਹ ਕੇ ਉਹਨਾਂ ਨੇ ਮਤਲਬ ਕਿ ਇੰਨੀ ਨਾਲੇ ਤਾਂ ਬੇਅਦਬੀ ਕੀਤੀ ਅਤੇ ਨਾਲੇ ਜਿੰਨੀ ਚਾਂਦੀ ਸੀਗੀ ਚਾਂਦੀ ਦੇ ਸਾਰੇ ਦੇ ਸਾਰੇ ਲਾ ਲਏ। ਸ਼ਿਵਾਲਿਆਂ ਦੇ ਉੱਪਰ ਜਿੰਨੀ ਜਿਹੜਾ ਚਾਂਦੀ ਚੜ੍ਹੀ ਹੋਈ ਸੀਗੀ, ਸ਼ਿਵਾਲਿਆਂ ਨੂੰ ਨਾਲੇ ਤਾਂ ਖੰਡਿਤ ਕੀਤਾ ਗਿਆ, ਨਾਲੇ ਉਹਦੇ ਉੱਪਰੋਂ ਸਾਰੀ ਦੀ ਸਾਰੀ ਚਾਂਦੀ ਉਤਾਰੀ ਗਈ। ਨੁਕਸਾਨ 40-50 ਲੱਖ। ਹਾਂਜੀ, CCTV ਵਿੱਚ ਦੋ ਬੰਦੇ ਨਜ਼ਰ ਆਏ ਆ। ਉਹ ਐ ਛੋਟੇ ਗੇਟ ਦੇ ਵਿੱਚੋਂ ਅੰਦਰ ਵੜੇ ਆ ਤਾਂ ਵੱਡੇ ਗੇਟ ਦੇ ਵਿੱਚੋਂ ਉਹਨਾਂ ਨੇ ਬਾਹਰ ਲੈ ਕੇ ਗਏ ਆ। ਇੱਕ ਬੋਰੀ ਉਹ ਲੈ ਕੇ ਆਏ ਸੀਗੇ ਨਾਲ, ਇੱਕ ਬੋਰੀ ਉਹਨਾਂ ਨੇ ਇੱਥੇ ਡੂਮਿਆਂ ਵਾਲੀ ਖਾਲੀ ਕਰਕੇ ਉਹਦੇ 'ਚ ਸਮਾਨ ਭਰ ਕੇ ਲੈ ਕੇ ਗਏ। ਮੋਟਰਸਾਈਕਲ ਤੇ ਆਏ ਸੀ ਦੋ ਜਣੇ ਤੇ ਉਹ DVR ਨਾਲ ਲੈ ਗਏ ਆ ਕੈਮਰਿਆਂ ਦਾ। ਬਾਕੀ ਉਹ ਦੇਖਣਗੇ ਕੀ ਕਰਨਾ ਕੁਛ ਬਾਕੀ।
ਜਿਹੜੀ ਚੋਰੀ ਹੋਈ ਹੈ ਇਹਨੂੰ ਦੀ ਸਾਡੀ ਪਰਵਾਹ ਨਹੀਂ ਹੈਗੀ, ਲੇਕਿਨ ਜਿਹੜੀ ਇਹ ਬੇਅਦਬੀ ਦੀ ਘਟਨਾ ਹੋਈ ਹੈ, ਜਿਸ ਤਰੀਕੇ ਨਾਲ ਗਲਤ ਤਰੀਕੇ ਨਾਲ ਸਾਰਾ ਸਮਾਨ ਉਤਾਰਿਆ ਗਿਆ ਹੈ, ਸ਼ੂਜ਼ ਪਾ ਕੇ ਜਿਹੜਾ ਉੱਪਰ ਚੜ੍ਹਿਆ ਹੈ, ਇਹਦੇ ਲਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਕੰਮ ਹੈ ਇਹ ਬੜਾ ਗਲਤ ਹੋਇਆ ਹੈ ਤੇ ਤੁਹਾਨੂੰ ਸਾਰਿਆਂ ਨੂੰ ਇਸ ਕਾਰਵਾਈ ਕਰਨੀ ਚਾਹੀਦੀ ਹੈ ਤੇ ਬੰਦੇ ਜਲਦੀ ਤੋਂ ਜਲਦੀ ਫੜਨੇ ਚਾਹੀਦੇ ਹੈ। ਨਹੀਂ ਤਾਂ ਸਾਰੀਆਂ ਮੰਦਰ ਕਮੇਟੀਆਂ ਤੇ ਸਾਰੇ ਸ਼ਹਿਰ ਵਾਸੀਆਂ ਦੇ ਮੰਦਰ ਕਮੇਟੀਆਂ ਇਕੱਠੀਆਂ ਕੀਤੀਆਂ ਜਾਣਗੀਆਂ ਤੇ ਸਾਰਾ ਪੰਜਾਬ ਇਕੱਠਾ ਕਰਕੇ ਇਸ ਨੂੰ ਆਪਾਂ ਕਾਰਵਾਈ ਕੀਤੀ ਜਾਏਗੀ, ਤਾਂ ਜੋ ਇੱਥੇ ਇਸ ਬੇਅਦਬੀ ਦੀ ਘਟਨਾ ਨੂੰ, ਕਿਉਂਕਿ ਚੋਰੀ ਦੀ ਸਾਨੂੰ ਇੰਨਾ ਦੁੱਖ ਨਹੀਂ ਹੈ, ਜਿਹੜੀ ਇਹ ਬੇਅਦਬੀ ਦੀ ਘਟਨਾ ਹੋਈ ਹੈ ਇਹ ਬੜੀ ਮਾੜੀ ਹੋਈ ਹੈ, ਮੰਦਭਾਗੀ ਹੈ। ਤੁਸੀਂ ਆ ਕੇ ਦੇਖੋ ਕੀ ਉਹ ਹਾਲਾਤ ਉਹਨਾਂ ਨੇ ਕੀਤੇ ਹੈ। ਅਸੀਂ ਸਾਰੇ ਕਮੇਟੀਆਂ ਦੇ ਸਾਰੇ ਇੱਥੇ ਪ੍ਰਧਾਨ ਵੀ ਹੈ, ਸਾਰਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਘਟਨਾ ਦੇ ਲਈ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇਣੀ ਹੈ ਤੇ ਉਹਨਾਂ ਨਾਲ ਇਕੱਠੇ ਹੋ ਕੇ ਇੱਕੋ ਹੀ ਗੱਲ ਕਹਿਣੀ ਹੈ ਕਿ ਜਲਦੀ ਤੋਂ ਜਲਦੀ ਇਹ ਬੰਦੇ ਫੜੇ ਜਾਣ, ਨਹੀਂ ਤਾਂ ਕੋਈ ਨਾ ਕੋਈ ਐਕਸ਼ਨ ਕੀਤਾ ਜਾਏਗਾ।